ਇਸ ਤੋਂ ਬਾਅਦ ਸਤਗੁਰudev ਜੀ ਮਹਾਰਾਜ ਨੇ ਸੰਸਾਰ ਨੂੰ ਵੇਖਿਆ ਤੇ ਆਪਣੇ ਵੱਖ-ਵੱਖ ਉਦਾਸੀਆਂ ਦੇ ਰਾਹੀਂ ਸੰਸਾਰ ਨੂੰ ਤਾਰਨ ਦਾ ਯਤਨ ਕੀਤਾ ਇਹਨੂੰ ਚਾਰ ਉਦਾਸੀਆਂ ਕਹਿੰਦੇ ਨੇ ਇਤਿਹਾਸਕਾਰ ਕਹਿੰਦੇ ਨੇ 82 ਹਜ਼ਾਰ ਮੀਲ ਦੀ ਗੁਰੂ ਨਾਨਕ ਨੇ ਪੈਦਲ ਯਾਤਰਾ ਕੀਤੀ ਸਾਰਾ ਭਾਰਤ ਅਠਾਹ ਤੇਰਤ ਨੇਪਾਲ ਸਿੱਕਮ ਭੂਟਾਨ ਤਿੱਬਤ ਫਿਰ ਸਾਰਾ ਰਸ਼ੀਆ ਅਫਗਾਨਿਸਤਾਨ ਈਰਾਨ ਔਰ ਸਾਰਾ ਅਰਬ ਫਿਰ ਉਧਰ ਲੰਕਾ ਤੇ ਬਰਮਾ ਕੁਝ ਚਾਈਨਾ ਦਾ ਇਲਾਕਾ ਇਹ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਭਰਮਣ ਹੈ ਪ੍ਰਸ਼ਨ ਖੜਾ ਹੋਵੇਗਾ ਇਤਨਾ ਭਰਮਣ ਇਤਨਾ ਭਰਮਣ ਕਿਉਂ ਕੀਤਾ ਰਾਮਨਾਲ ਆਪਣੇ ਘਰ ਕਿਉਂ ਨਹੀਂ ਗਰਿਆ ਜਦ ਕੇ ਪਿਤਾ ਕਹਿਂਦਾ ਰਿਹਾ ਮਾਂ ਰੋਂਦੀ ਰਹੀ ਭੈਣ ਵੀ ਸਮਝਾਉਂਦੀ ਰਹੀ ਔਰ ਸੋਲਖਣੀ ਜੋ ਆਪ ਦੀ ਪਤਨੀ ਦੋ 마ਸੂਮ ਬੱਚੇ ਬਾਰ ਬਾਰ ਪਿਤਾ ਸਿੱਖਿਆ ਦੇਂਦਾ ਰਿਹਾ ਘਰ ਦੇ ਚ ਰੋ ਘਰ ਦੇ ਚ ਰੋ ਲੇਖਨ ਗੁਰਨਾ ਨੇ ਦੇਸ਼ਾਂ ਦ੍ਰਿਸ਼ਾਂਤਾਂ ਦਾ ਰਟਨ ਕਰ ਰਹੇ ਨੇ ਭਰਮਣ ਕਰ ਰਹੇ ਨੇ ਕਿਉਂ ਜਦ ਕੋਈ ਤਾਰਕਿਕ ਐਸਾ ਪੁੱਛਦਾ ਹੈ ਤਾਂ ਮੇਰਾ ਜਵਾਬ ਆਉਂਦਾ ਹੈ ਗੁਰੂ ਨਾਨਕ ਦੇ ਮਨ ਵਿੱਚ ਦੁੱਖ ਸੀ ਬੜਾ ਪਰਬਲ ਦੁੱਖ ਹੈਰਾਨ ਹੋ ਕੇ ਕਹਿੰਦੇ ਨੇ ਫਿਰ ਜੋ ਦੁਖੀ ਹੈ ਉਹ ਸੁਖ ਵੰਡ ਕਿਸ ਤਰ੍ਹਾਂ ਸਕਦਾ ਹੈ ਦੁੱਖ ਆਪਣਾ ਨਹੀਂ ਸੀ ਜਗਤ ਦਾ ਸੀ ਬੱਚਾ ਬਿਮਾਰ ਹੈ ਔਰ ਪਰੇਸ਼ਾਨ ਹੈ ਬੇਚੈਨ ਹੈ ਉਸੇ ਬੇਚੈਨੀ ਕਰਕੇ ਉਸੇ ਤਾਪ ਕਰਕੇ ਬੱਚੇ ਨੂੰ ਨੀਂਦ ਨਹੀਂ ਆ ਰਹੀ ਰਾਤ ਦਾ ਵਕਤ ਪਰ ਮਾਂ ਨੂੰ ਵੀ ਨੀਂਦ ਨਹੀਂ ਆ ਰਹੀ ਕੋਲ ਬੈਠੀ ਹੈ ਇੱਥੇ ਕੋਈ ਤਾਰਕੇ ਕਾਖੇ ਤਾਪ ਬੱਚੇ ਨੂੰ ਚੜਿਆ ਹੋਇਆ ਹੈ ਮਾਂ ਤੈਨੂੰ ਤੇ ਨਹੀਂ ਤੂੰ ਆਰਾਮ ਨਾਲ ਸੌਂ ਜਾ ਨਹੀਂ ਜਿਹੜਾ ਤਾਪ ਬੱਚੇ ਦੇ ਤਨ ਨੂੰ ਚੜਿਆ ਹੋਇਆ ਹੈ ਉਹੀ ਤਾਪਮਾਨ ਦੇ ਮਨ ਨੂੰ ਚੜਿਆ ਹੈ ਬੱਚੇ ਦਾ ਦੁੱਖ ਬੱਚੇ ਦੇ ਤਾਪ ਨੂੰ ਮਾਂ ਨੇ ਆਪਣੇ ਮਨ ਦੇ ਧਾਰਨ ਕਰ ਲਿਆ ਹੈ ਉਹ ਮਨ ਕਰਕੇ ਦੁਖੀ ਹੈ ساری ਰਾਤ ਜਾਗਦੀ ਰਹੀ ਬੱਚੇ ਦੀ ਸੇਵਾ ਕਰਦੀ ਰਹੀ ਇੱਕ ਬੱਚੇ ਦਾ ਦੁੱਖ ਜਦ ਮਾਂ ਨੇ ਆਪਣੇ ਹਿਰਦੇ ਚ ਧਾਰਨ ਕੀਤਾ ਹੈ ਉਹ ساری ਰਾਤ ਚੈਨ ਨਾਲ ਸੌ ਨਹੀਂ ਸਕੀ ਜਿਸ ساری ਦੁਨੀਆ ਦਾ ਗਮ ਦੁੱਖ ਧਨ ਗੁਰੂ ਨਾਨਕ ਦੇਵ ਦੇ ਹਿਰਦੇ 'ਚ ਸੀ ਉਹ ਚੈਨ ਨਾਲ ਤਲਵੰਡੀ ਜਾਂ ਸੁਲਤਾਨਪੁਰ ਕਿਸ ਤਰ੍ਹਾਂ ਰਹਿ ਸਕਦੇ ਸਨ ਜਗਤ ਦਾ ਦੁੱਖ ਜਗਤ ਦੀ ਬੇਚੈਨੀ ਸੰਸਾਰ ਦੇ ਮਨੁੱਖਾਂ ਦੀ ਬਿਆਖੁਲਤਾ ਆਪਨੋ ਥਾਂ ਪਰ ਥਾਂ ਲੈ ਫਿਰਦੀ ਸੀ ਲੈ ਫਿਰਦੀ ਸੀ ਇਸ ਦੌਰਾਨ ਵਿੱਚ ਤਰ੍ਹਾਂ ਤਰ੍ਹਾਂ ਦੇ ਫਕੀਰ ਸਾਧੂ ਵਪਾਰੀ ਨਵਾਬ ਰਾਜੇ ਮਹਾਰਾਜੇ ਹत्ता ਕੇ ਚੋਰ ਠੱਗ ਸ਼ੈਤਾਨ ਇਹ ਮਿਲਦੇ ਰਹੇ ਸਭ ਦੀ ਝੋਲੀ ਵਿੱਚ ਪ੍ਰਭੂ ਨਾਮ ਦੀ ਖੈਰ ਪਾਉਂਦੇ ਗਏ ਸਭ ਨੂੰ ਸਤ ਨਾਮ ਦਾ ਉਪਦੇਸ਼ ਦਿੰਦੇ ਗਏ ਸਭ ਦੇ ਔਗਣਾ ਨੂੰ ਗੁਣਾ ਦੇ ਵਿੱਚ ਬਦਲਦੇ ਗਏ ਗੁਣਾ ਦੇ ਵਿੱਚ ਬਦਲਦੇ ਗਏ ਚਲਦੇ ਆ ਚਲਦੇ ਆ ਬਗਦਾਦ ਪਹੁੰਚੇ ਨੇ ਬਗਦਾਦ ਵਿੱਚ ਯਾਦਗਾਰੀ ਅਸਥਾਨ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੌਜੂਦ ਹੈ ਇੱਥੇ ਪੀਰ ਦਸਤਗੀਰ ইরਾਨੀ ਫਕੀਰ ਸੀ ਉਸ ਦਾ ਡੇਰਾ ਸੀ ਦਸਤਗੀਰ ਕਹਿੰਦੇ ਨੇ ਬਾਹ ਪਕੜਨ ਵਾਲਾ ਦੂਜੇ ਦੀ ਬਾਹ ਪਕੜਨ ਵਾਲਾ ਦੂਜੇ ਦਾ ਸਹਾਰਾ ਬਣਨ ਵਾਲਾ ਇਹ ਫਕੀਰ ਗੁਰਨਾਣਿਕ ਦੇ ਜਲਾਲ ਤੋਂ ਇਤਨਾ متاثر ਹੋਇਆ ਇਤਨਾ ਪ੍ਰਭਾਵਿਤ ਹੋਇਆ 17 ਦਿਨ ਗੁਰਨਾਣਿਕ ਪੀਰ ਦਸਤਗੀਰ ਦੇ ਮਹਿਮਾਨ ਰਹੇ ਪੀਰ ਦਸਤਗੀਰ ਨੇ ਗੁਰਨਾਣਿਕ ਨੂੰ ਥੜੇ ਤੇ ਬਿਠਾਇਆ ਬਣਾ ਕੇ ਨਵਾਂ ਥੜਾ ਉਸ ਤੇ ਬਿਠਾਇਆ ਆਪ ਥੱਲੇ ਬੈਠਾ ਇਹ ਥੜਾ ਯਾਦਗਾਰੀ ਰੂਪ ਦੇਚ ਅੱਜ ਵੀ ਮੌਜੂਦ ਹੈ ਅੱਜ ਵੀ ਮੌਜੂਦ ਹੈ ਇਸ ਥੜੇ ਦੇ ਉਤੇ ਫੜੀ ਲੱਗੀ ਹੋਈ ਏ ਜੋ ਪੀਰ ਦਸਤਗੀਰ ਨੇ ਲਗਵਾਈ ਸੀ ਹਿਜਰੀ ਸੰਮਤ ਜਿਹੜਾ ਉਸ ਦੇ ਤੇ ਲਿਖਿਆ ਉਹ ਜਨਮ ਸਾਕੀ ਨਾਲ ਮੇਲ ਖਾਂਦਾ ਹੈ ਉਸ ਫੜੀਆਂ ਦੀਆਂ ਫੋਟੋਆਂ ਛਪ ਚੁਕੀਆਂ ਥਾ ਥਾ ਬੁਥੇੜਿਆਂ ਨੇ ਦਰਸ਼ਨ ਕੀਤੇ ਨੇ ਖੁਦ ਬਗਦਾਦ ਜਾ ਕੇ ਵੀ ਕਈਆਂ ਨੇ ਉਸ ਥੜੇ ਸਾਹਿਬ ਦੇ ਦਰਸ਼ਨ ਕੀਤੇ ਨੇ ਦਾਸ ਨੂੰ ਇੱਕ ਦੋ ਦਫਾ ਜਾਣ ਦਾ ਮੌਕਾ ਮਿਲਿਆ ਉੱਪਰ ਜਿਹੜੇ ਹਰੂਫ ਅਰਬੀ ਦੇ ਚ ਲਿਖੇ ਹੋਏ ਨੇ ਕੋਈ ਵੀ ਉਰਦੂ ਫਾਰਸੀ ਪੜਿਆ ਹੋਇਆ ਪੜ ਸਕਦਾ ਹੈ ਪਰ ਥੱਲੇ ਦੀ ਇਬਾਰਤ 500 ਸਾਲ ਪੁਰਾਣੀ ਅਰਬੀ ਹੈ ਪੜ ਤੇ ਲਈ ਜਾਂਦੀ ਹੈ ਪਰ ਅਰਥ ਕਰਨ ਔਖੇ ਹੁੰਦੇ ਨੇ ਬਾਸ਼ਾਵਾਂ ਆਪਣਾ ਰੂਪ ਬਦਲ ਦਈਆਂ ਨੇ ਲੇਕਿਨ ਫਿਰ ਵੀ ਕੁਝ ਬਜ਼ੁਰਗ ਲੱਭ ਕੇ ਉਸਦੇ ਅਰਥ ਕਰਵਾਏ ਗਏ ਨੇ ਛਪਵਾਏ ਗਏ ਨੇ ਉੱਪਰ ਜਿਹੜੇ ਮੋٹے ਹਰਫ ਲਿਖੇ ਨੇ ਰੱਬੁਲ ਮਜੀਦ حضرت ਬਾਬਾ ਨਾਨਕ ਕੋਈ ਵੀ ਉਰਦੂ ਪੜਿਆ ਹੋਇਆ ਕੋਈ ਵੀ ਫ਼ਾਰਸੀ ਪੜਿਆ ਹੋਇਆ ਪੜ ਸਕਦਾ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਥੱਲੇ ਜਿਹੜੀਆਂ 5 ਸਤਰਾਂ ਨੇ ਉਹਦਾ ਜਿਹੜਾ ਪੰਜਾਬੀ ਅਨਵਾਦ ਛਪਿਆ ਹੋਇ ਇਸ ਤਰ੍ਹਾਂ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਇੱਥੇ ਆਏ ਉਹਨਾਂ ਦੀ ਕਦਮ ਬੋਸੇ ਨਾਲ ਅਰਬ ਦੀ ਤਪਦੀ ਹੋਈ ਜ਼ਮੀਨ 'ਚ ਅਬੇ ਹਯਾਤ ਦਾ ਚਸ਼ਮਾ ਫਟਿਆ ਧਰਤੀ ਸਰਸਬਦ ਹੋਈ ਸਬਜ਼ਾ ਜ਼ਾਰ ਹੋਈ ਗੁਲਜ਼ਾਰ ਹੋਈ ਸ਼ਾਇਰਾਨਾ ਅੰਦਾਜ਼ ਦੇ ਚ ਇਹ ਸਤਰਾਂ ਲਿਖੀਆਂ ਨੇ ਕਾਵਮੇ ਸ਼ੈਲੀ ਦੇ ਚ ਇਹ ਬੋਲ ਲਿਖੇ ਹੋਏ ਨੇ ਜੋ ਦੱਸ ਰਹੇ ਨੇ ਕਿਸ ਤਰ੍ਹਾਂ ਬਗਦਾਦ ਦੇ ਵਾਸੀਆਂ ਨੂੰ ਪ੍ਰਭੂ ਨਾਲ ਜੋੜਿਆ ਉਹਨਾਂ ਦੀ ਝੋਲੀ ਵਿੱਚ ਰੱਬੀ ਸੌਗਾਤ ਪਾਈ ਭਰਮਣ ਕਰਦਿਆਂ ਕਰਦਿਆਂ ਖਾਨਾ ਕਾਬਾ ਜਾ ਪਹੁੰਚੇ ਖਾਨਾ ਖੁਦਾ ਜਿਸ ਦੀ ਜ਼ਿਆਰਤ ਕਰ ਲੈਣੀ ਹੈ ਅਹਿਲੇ ਇਸਲਾਮ ਪਹੁੰਚਦਾ ਦਿਨ ਵਰ ਦੇ ਥਕੇ ਟੁੱਟੇ ਸੌਂ ਗਏ ਭਾਈ ਗੁਰਦਾਸ ਕਹਿੰਦੇ ਨੇ ਜੀਵਨ ਮਾਰੀ ਲਤ ਦੇ ਕਿਹੜਾ ਸੁੱਤਾ ਕੁਫਰ ਕੁਫਾਰੀ ਕਿ ਕੌਣ ਕਾਫਰ ਸੁੱਤਾ ਹੈ ਖਾਨਾ ਖੁਦਾ ਦੀ ਤਰਫ ਪੈਰ ਕਰਕੇ ਇੱਕ ਸੇ ਕਾਫਰ ਆਖਿਆ ਇੱਕ ਸੀਨੇ ਚ ਖਿੱਚ ਕੇ ਲਤ ਮਾਰੀ ਨਿਰਮਾਣਤਾ ਦੀ ਮੂਰਤੀ ਵੇਨਮਰਤਾ ਦੇ ਮਜਸਮੇ ਗਿਆਨ ਦੀ ਸੂਰਤ ਪ੍ਰਭੂ ਨਾਮ ਵਿੱਚ ਡੁੱਬੀ ਹੋਈ ਆਤਮਾ ਹੱਥ ਜੋੜ ਕੇ ਕਹਿੰਦੀ ਹੈ ਸਾਈਂ ਜੀ ਜਿੱਧਰ ਖੁਦਾ ਨਹੀਂ ਹੈ ਮੇਰੇ ਪੈਰ ਉਧਰ ਕਰੇ ਔਰ ਭਾਈ ਗੁਰਦਾਸ ਜੀ ਕਹਿੰਦੇ ਨੇ ਫਿਰਿਆ ਮੱਕਾ ਕਲਾ ਦਿਖਾਇਆ ਸਾਰੇ ਕਾਜ਼ੀ ਹਾਜੀ ਗੁਰਨਾਨਕ ਦੀ ਕਦਮ ਬੋਸੀ ਕਰਨ ਤੇ ਮਜਬੂਰ ਹੋਇਆ ਸਜਦਾ ਕੀਤਾ ਅਹਿਲੇ ਇਸਲਾਮ ਨੂੰ ਗੁਰਨਾਨਕ ਦਾ ਸੰਦੇਸ਼ ਹਰ ਪਾਸੇ ਅੱਲਾ ਹੀ ਅੱਲਾ ਹੈ ਅੱਲਾ ਹੀ ਅੱਲਾ ਹਰ ਪਾਸੇ ਖੁਦਾ ਹੀ ਖੁਦਾ ਹੈ ਅਰਬ ਦੀ ਧਰਤੀ ਨੂੰ ਸਰਸਾਰ ਕਰਕੇ ਈਰਾਨ ਨੂੰ ਭਾਗ ਲਾ ਕੇ ਅਫਗਾਨਿਸਤਾਨ ਰਸ਼ੀਆ ਨੂੰ ਭਾਗ ਲਾ ਕੇ ਭਾਰਤ ਦੇ 88 ਤੀਰਥ ਹਰਿਦੁਆਰ ਬਨਾਰਸ ਪਰ ਚੋਟੀ ਦੇ ਸ਼ਰਮੌਰ ਤੀਰਥਾਂ ਦੇਤੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਸਤਜਾ ਉਪਦੇਸ਼ ਦਿੱਤਾ ਕਿਉਂਕਿ ਤੀਰਥ ਦਸਮ ਦੇ ਚਸ਼ਮੇ ਹੁੰਦੇ ਨੇ ਔਰ ਗੁਰੂ ਨਾਨਕ ਦੀ ਸੋਚਣੀ ਚਸ਼ਮਾ ਪਵਿੱਤਰ ਹੋਵੇ ਤਾਂ ਕਿ ਲੋਕਾਂ ਨੂੰ ਧਰਮ ਦਾ ਨਿਰਮਲ ਜਲ ਮਹਈਆ ਹੋ ਸਕੇ ਪ੍ਰਾਪਤ ਹੋ ਸਕੇ ਹਰਿਦਵਾਰ ਦੇ ਚ ਇੱਕ ਕੌਤਕ ਵਰਤਾਇਆ ਲੋਕੀ ਸੂਰਜ ਨੂੰ ਪਾਣੀ ਦੇ ਰਹੇ ਸਨ ਮਹਾਰਾਜ ਪਸ਼ਚਮਵਲ ਨਨਕਾਣਾ ਪੰਜਾਬ ਪਸ਼ਚਮਵਲ ਸੀ ਉਧਰ ਪਾਣੀ ਦੇਣ ਲੱਗੇ ਪਾਣਦਿਆਂ ਨੇ ਘੇਰ ਲਿਆ ਯਾਤਰੀਆਂ ਨੇ ਘੇਰ ਲਿਆ ਇਹ ਕੀ ਕਰ ਰਿਹਾ ਪਾਣੀ ਤੇ ਸੂਰਜ ਨੂੰ ਦੇਈਦਾ ਤੁਸੀਂ ਕਿਸ ਨੂੰ ਪਾਣੀ ਦੇ ਰਹੇ ਹੋ ਮੈਂ ਆਪਣੇ ਖੇਤਾਂ ਨੂੰ ਦੇ ਰਿਹਾ ਛੋੜੇ ਖੇਤ ਕਿੱਥੇ ਨੇ ਨਨਕਾਣੇ ਵਿੱਚ ਤਲਵੰਡੀ ਵਿੱਚ ਉਤੇ ਤੋਂ ਸੈਂਕੜੇ ਮੀਲ ਦੂਰ ਨੇ ਥਾੜਾ ਦਿੱਤਾ ਆ ਪਾਣੀ ਕਿਵੇਂ ਪਹੁੰਚੇਗਾ ਤੋ ਗੁਰੂ ਨਾਨਕ ਦੇਵ ਜੀ ਕਹਿੰਦੇ ਜਿਵੇਂ ਤੁਹਾਡਾ ਸੂਰਜ ਤੱਕ ਪਹੁੰਚੇਗਾ ਇਸ ਤਰ੍ਹਾਂ ਮੇਰਾ ਤਲਵੰਡੀ ਤੱਕ ਪਹੁੰਚੇਗਾ ਵਿਅਰਥ ਦੇ ਕਰਮ ਕਾਰਨ ਜੇ ਦੇ ਸਰੀਰ ਦੀ ਥਕਾਵਟ ਹੋਵੇ ਉਕਤਾਵਟ ਹੋਵੇ ਪ੍ਰਾਪਤੀ ਕੁਛ ਵੀ ਨਾ ਆਵੇ ਐਸੇ ਵਿਅਰਥ ਦੇ ਕਰਮ ਕਾਂਡ ਨੂੰ ਮਨੁੱਖੀ ਜਗਤ ਦੇ ਚੋਂ ਗੁਰੂ ਨਾਨਕ ਦੇਵ ਜੀ ਕੱਢਦੇ ਰਹਿ ਕੱਢਦੇ ਰਹਿ ਔਰ ਸਹੀ ਕਰਮ ਨਾਲ ਜੋੜਦੇ ਰਹਿ ਸਹੀ ਕਰਮਾਂ ਦੇ ਨਾਲ ਜੋੜਦੇ ਹੈ